ਅਤੇ ਬਾਰ੍ਹਵੀਂ ਦੇ ਬੱਚਿਆਂ ਨੂੰ ਇਕਵੰਜਾ ਸੌ, ਇਕੱਤੀ ਸੌ ਤੇ ਇੱਕੀ ਸੌ ਦੀ ਜਿਹੜੇ ਵੀ ਬੱਚੇ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ ਨੂੰ ਦੇਣਗੇ। ਬਾਕੀ ਕਲਾਸਾਂ ਰਹਿ ਗਈਆਂ ਛੇਵੀਂ, ਸੱਤਵੀਂ, ਨੌਵੀਂ ਤੇ ਗਿਆਰ੍ਹਵੀਂ। ਇਹਨਾਂ ਦੇ ਮਨ ਨੂੰ ਵੀ ਸੱਟ ਵੱਜੀ ਬੱਚਿਆਂ ਦੇ। ਮੈਂ ਵੀ ਤੁਹਾਨੂੰ ਬੇਨਤੀ ਕਰਦਾ ਵੀ ਮਿਹਨਤ ਕਰੋ। ਇਹ ਚਾਰਾਂ ਕਲਾਸਾਂ ਨੂੰ ਮੈਂ ਵੀ ਮੈਂ ਸਨਮਾਨਿਤ ਕਰੂੰਗਾ ਤੁਹਾਡੇ ਸਾਰੀਆਂ ਕਲਾਸਾਂ ਨੂੰ।
ਦੇਖੋ, ਤੁਹਾਨੂੰ ਹੁਣ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਇਨਾਮ ਅਨਾਉਂਸ ਹੋ ਗਏ। ਹੁਣ ਤੁਹਾਡੇ ਤੇ ਆ ਵੀ ਕਿਹਨੇ ਕਿਹਨੇ ਇਨਾਮ ਲੈਣ ਲਈ ਇੱਥੇ ਖੜਨਾ ਅਗਲੀ।
ਧੰਨ ਗੁਰੂ ਨਾਨਕ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਵੀ ਇਹ ਸਬੱਬ ਮਿਲਿਆ ਕਿ ਅਸੀਂ ਵੀ ਅ, ਜਿਹੜਾ ਆ ਇਸ ਸੇਵਾ ਦੇ ਵਿੱਚ ਹਿੱਸਾ ਪਾਈਏ। ਸੋ ਇਹਨਾਂ ਦੇ ਨਾਲ ਗੱਲਬਾਤ ਕਰਕੇ ਸੋ ਅੱਜ ਅਸੀਂ ਜਰਗ ਪਿੰਡ ਦੇ ਵਿੱਚ ਸਰਕਾਰੀ ਸਕੂਲ, ਜੋ ਕੰਨਿਆ ਅ, ਸਰਕਾਰੀ ਸਕੂਲ ਹੈਗਾ, ਹਾਈ ਸਕੂਲ ਹੈ, ਉੱਥੇ ਪਹੁੰਚੇ ਹਾਂ। ਸੋ
ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਿਹੜਾ ਤੁਹਾਡਾ ਅਸਲੀ ਦਸਵੰਧ ਆ ਵੀ ਉਹ ਸਕੂਲ ਦੇ ਸਾਡੇ ਜਿਹੜੇ ਬੱਚੇ ਆ ਨਾ, ਸਰਕਾਰੀ ਹਾਈ ਕੰਨਿਆ ਸਕੂਲ ਜਰਗ, ਇੱਥੇ ਪੰਜਾਬ ਦੇ ਵਿੱਚ ਸ਼ਾਇਦ ਇਹ ਪਹਿਲਾ ਪਿੰਡ ਸੀ ਪਹਿਲਾਂ ਜਿੱਥੇ ਕਿ ਸਰਕਾਰੀ ਕੰਨਿਆ ਹਾਈ ਸਕੂਲ ਲੜਕੀਆਂ ਦਾ ਲਹਿਦਾ ਸੀ ਤੇ ਲੜਕਿਆਂ ਦਾ ਲਹਿਦਾ।
ਤੇਰੀ ਨੇ ਤੇਰਾ ਨਾਮ ਚਮਕਾਉਣਾ ਜੱਗ ਤੇ, ਬਾਬਾ ਦਾਗ ਨਾ ਲਵਾਈਂ ਕਦੇ ਵੀ, ਮੈਨੂੰ ਮਾਣ ਤੇਰੀ ਚਿੱਟੀ ਪੱਗ ਤੇ।
ਜਿਆਣ ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ।
ਜਰਗ ਦੇ ਪਿਆਰੇ ਵਿਦਿਆਰਥੀਓ, ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ। ਵੈਸੇ ਤਾਂ ਅੱਜ ਦਿਨ ਹੀ ਬਹੁਤ ਵਧੀਆ, ਕਿਉਂਕਿ ਅੱਜ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਵਸ ਹੈ। ਭਗਤ ਸਿੰਘ ਜੀ ਨੇ ਜਿਹੜੀ ਆਪਣੀ ਕੁਰਬਾਨੀ ਦਿੱਤੀ, ਉਹਦੇ ਵਿੱਚ ਮੇਨ ਕਾਰਨ ਸੀ ਸਿੱਖਿਆ। ਤੇ ਅੱਜ ਸਾਡੇ ਅੱਗੇ ਵੀ ਤੁਹਾਨੂੰ ਪਤਾ ਹੀ ਆ ਵੀ ਸਰਦਾਰ ਹਰਮਿੰਦਰ ਸਿੰਘ ਜੀ ਸਾਬਕਾ ਸਰਪੰਚ ਨੇ, ਜਿਹੜੇ ਹਮੇਸ਼ਾ ਹੀ ਆਪਣੇ ਸਕੂਲ ਨੂੰ ਦਾਨ ਦਿੰਦੇ ਨੇ। ਹਰੇਕ ਮਹੀਨੇ ਇਹਨਾਂ ਦਾ ਦਾਨ ਸਕੂਲ ਵਿੱਚ ਆਉਂਦਾ ਹੈ। ਉਹਨਾਂ ਦੇ ਨਾਲ ਸਰਦਾਰ ਅਮਰ ਸਿੰਘ ਜੀ ਪਿੰਡ ਜਰਗ, ਅੱਜ ਉਹ ਇੱਕ ਹੋਰ ਦਾਨੀ ਸੱਜਣ ਲੈ ਕੇ ਆਏ ਨੇ। ਮੈਨੂੰ ਬਹੁਤ ਹੀ ਖੁਸ਼ੀ ਹੈ। ਸਰਦਾਰ ਸਤਨਾਮ ਸਿੰਘ ਜੀ, ਧੰਨ ਗੁਰੂ ਨਾਨਕ ਓਵਰਸੀਜ਼ ਦੇ ਐਮਡੀ, ਤੇ ਉਹਨਾਂ ਦੇ ਨਾਲ ਦੋ ਜਣੇ ਹੋਰ ਪਤਵੰਤੇ ਸੱਜਣ ਆਏ ਨੇ ਤੇ ਨਾਲ ਹੀ ਸਤਿਕਾਰਯੋਗ ਸਾਡੇ ਪੱਤਰਕਾਰ ਜਰਗ ਤੇ ਦੀਵੇ ਤੋਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਰਦਾਰ ਹਰਮਿੰਦਰ ਸਿੰਘ ਜੀ ਨੂੰ ਤਾਂ ਪਤਾ ਹੀ ਹੈ, ਕਿਉਂਕਿ ਜਦੋਂ ਤੋਂ ਇਹ ਸਕੂਲ ਬਣਿਆ ਉਦੋਂ ਤੋਂ ਹੀ ਇਹ ਸਕੂਲ ਨੂੰ ਇਹ ਦਾਨ ਕਰਦੇ ਨੇ। ਸਾਡਾ ਜਿਹੜਾ ਸਕੂਲ ਚੱਲ ਰਿਹਾ, ਇਹ ਮੇਨ ਇਹਨਾਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਬੇਟੇ। ਚਾਹੇ ਇਹ ਬਾਹਰ ਹੁੰਦੇ ਨੇ, ਚਾਹੇ ਇੱਧਰ ਹੁੰਦੇ ਨੇ, ਇਹ ਪੂਰੀ ਖਬਰ ਰੱਖਦੇ ਨੇ ਤੇ ਸਮੇਂ-ਸਮੇਂ ਸਿਰ ਜਿਹੜੀ ਸਾਨੂੰ ਲੋੜ ਹੁੰਦੀ ਹੈ ਉਹ ਅਸੀਂ ਸਰਦਾਰ ਅਮਰ ਸਿੰਘ ਜੀ ਨੂੰ ਦੱਸਦੇ ਹਾਂ ਤੇ ਸਾਡੀਆਂ ਇਹ ਲੋੜਾਂ ਪੂਰੀਆਂ ਕਰਦੇ ਨੇ। ਹੁਣ ਮੈਂ ਜਿਹੜੇ ਸਤਿਕਾਰਯੋਗ ਮਹਿਮਾਨ ਆਏ ਨੇ ਸਾਡੇ, ਉਹਨਾਂ ਨੂੰ ਮੈਂ ਸੰਖੇਪ ਰੂਪ ਵਿੱਚ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਸਕੂਲ ਇੰਨਾ ਵਧੀਆ, ਸਾਡੀਆਂ ਇੰਨੀਆਂ ਪਿਆਰੀਆਂ ਬੱਚੀਆਂ ਨੇ, ਸਾਡਾ ਰਿਜ਼ਲਟ ਹਮੇਸ਼ਾ ਹੰਡਰਡ ਪਰਸੈਂਟ ਰਹਿੰਦਾ। ਪਿਛਲੇ ਸਾਲ ਬਾਈ ਤੇਈ 'ਚ ਸਾਡਾ ਸਾਲਾਨਾ ਨਤੀਜਾ ਹੰਡਰਡ ਪਰਸੈਂਟ ਆਉਣ ਤੇ ਸਿੱਖਿਆ ਵਿਭਾਗ ਵੱਲੋਂ ਸਾਡੇ ਸਕੂਲ ਨੂੰ ਸਨਮਾਨਿਤ ਵੀ ਕੀਤਾ ਗਿਆ। ਤੇ ਸਰ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡਾ ਹੀ ਸਕੂਲ ਇਹੋ ਜਿਹਾ ਇਲਾਕੇ ਦਾ ਜਿੱਥੇ ਅਸੀਂ ਵੈਨ ਆਪਦੇ ਪੱਧਰ ਤੇ ਲਾਈ ਹੋਈ ਹੈ। ਬੱਚੇ ਜਿਹੜੇ ਸੱਤ ਪਿੰਡਾਂ ਦੇ ਬੱਚੇ ਸਾਡੇ ਕੋਲ ਵੈਨ 'ਚ ਆਉਂਦੇ ਨੇ। ਅਸੀਂ ਇਹਨਾਂ ਨੂੰ ਬਾਹਰ ਦੱਸ ਕੇ ਆਏ ਹਾਂ ਬੇਟੇ ਵੀ ਕਈ ਬੱਚਿਆਂ ਨੂੰ ਵੈਨ ਫੀਸ ਭਰਨ 'ਚ ਪ੍ਰੋਬਲਮ ਆਉਂਦੀ ਹੈ। ਫਿਰ ਉਹਨਾਂ ਨੇ, ਹਰਮਿੰਦਰ ਸਿੰਘ ਜੀ ਤਾਂ ਸਾਡੀ ਪਹਿਲਾਂ ਸੇਵਾ ਦਿੰਦੇ ਹੀ ਦਿੰਦੇ ਸੀ, ਹੁਣ ਇਹ ਦੇਖ ਲਓ ਖੰਨੇ ਤੋਂ ਲੈ ਕੇ ਆਏ ਨੇ। ਖੰਨੇ ਏਰੀਏ ਵਿੱਚ ਬਹੁਤ ਲੋੜਵੰਦ ਬੈਠੇ ਨੇ। ਜੇ ਸਾਡੇ ਜਰਗ ਪਿੰਡ ਵੀਰ ਜੀ ਨੇ ਕਿਹਾ ਵੀ ਕੁੜੀਆਂ ਦੇ ਸਕੂਲ 'ਚ ਚੱਲੋ ਜਰਗ, ਉਹ ਤਾਂ ਆਏ ਨਾ। ਉਹਨਾਂ ਨੂੰ ਮੈਂ ਆਉਂਦੇ ਸਾਰ ਇਹੀ ਕਿਹਾ ਵੀ ਤੁਹਾਡੀ ਇਹ ਸੇਵਾ ਸਾਰਥਕ ਹੈ, ਕਿਉਂਕਿ ਸਾ ਮੁੰਡੇ ਨੇ, ਜੇ ਮੁੰਡਿਆਂ ਨੂੰ ਫੀਸ ਦੀ ਲੋੜ ਆ, ਉਹ ਦਿਹਾੜੀਆਂ ਵੀ ਲਾ ਲੈਂਦੇ ਨੇ ਛੁੱਟੀਆਂ 'ਚ। ਬੱਚੇ ਡਿਪੈਂਡੈਂਟ ਨੇ ਪੇਰੈਂਟਸ ਤੇ, ਕੁੜੀਆਂ ਡਿਪੈਂਡੈਂਟ ਨੇ, ਠੀਕ ਹੈ। ਹੁਣ ਕਈਆਂ ਦੇ ਘਰੇ ਬਹੁਤ ਜ਼ਿਆਦਾ ਪ੍ਰੋਬਲਮ ਆ, ਕਈਆਂ ਦੇ ਫਾਦਰ ਬਿਮਾਰ ਨੇ ਜਾਂ ਕਈਆਂ ਦੇ ਹੈ ਨਹੀਂ ਗੇ। ਅਸੀਂ ਇਹਨਾਂ ਨੂੰ ਜਿਹੜੇ ਬੱਚੇ ਲੋੜਵੰਦ ਨੇ ਉਹਨਾਂ ਦੇ ਨਾਮ ਦੇਤੇ। ਇਹਨਾਂ ਨੇ ਅੱਜ ਸੇਵਾ ਲਈ ਆ ਬੇਟੇ ਪੰਜ ਬੱਚਿਆਂ ਦੀ ਫੀਸ ਭਰਨ।
ਮੁੱਖ ਮਹਿਮਾਨ ਸਰਦਾਰ ਸਤਨਾਮ ਸਿੰਘ ਜੀ, ਧੰਨ ਗੁਰੂ ਨਾਨਕ ਓਵਰਸੀਜ਼ ਵਾਲੇ, ਉਹਨਾਂ ਦੇ ਨਾਲ ਆਏ ਪਦਵੰਤੇ ਪਵਨਦੀਪ ਸਿੰਘ ਜੀ ਤੇ ਅਮਰ ਸਿੰਘ ਜੀ ਤੇ ਸਕੂਲ ਦਾ ਸਮੂਹ ਸਟਾਫ। ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਫੰਕਸ਼ਨ ਆ, ਬਹੁਤ ਖੁਸ਼ੀ ਹੋਈ ਆ। ਮੈਂ ਇਹਨਾਂ ਨੂੰ ਮਿਲਿਆ ਸੀ, ਭੈਣ ਜੀ ਨੂੰ ਤਾਂ ਮੈਂ ਦੱਸਿਆ ਸੀ, ਇਹ ਮੈਨੂੰ ਕਹਿੰਦੇ ਵੀ ਤੁਸੀਂ ਵੀ ਸੇਵਾ ਕਰਦੇ ਹੋ, ਵੀ ਮੇਰਾ ਵੀ ਮਨ ਕਰਦਾ ਵੀ ਸੇਵਾ ਕਰਨ ਨੂੰ, ਮੇਰਾ ਇਸ ਸਕੂਲ ਨਾਲ ਬਹੁਤ ਪਿਆਰ ਆ। ਤੇ ਮੈਂ ਕਿਹਾ ਵੀ ਹੋਰ ਕਿਤੇ ਇਹਨਾਂ ਨੂੰ ਜਾਣ ਨਹੀਂ ਦੇਣਾ, ਵੀ ਇੱਥੇ ਹੀ ਲੈ ਕੇ ਚੱਲੀਏ। ਤੇ ਇੱਥੇ ਪਹੁੰਚਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਆ ਕੇ ਦੋ ਸ਼ਬਦ ਜ਼ਰੂਰ ਬੱਚਿਆਂ ਨੂੰ ਤੇ ਸਟਾਫ ਨੂੰ ਕਹਿਣ। ਸਰਦਾਰ ਸਤਨਾਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਰਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ। ਸੋ ਸਾਡੀ ਜੋ ਧੰਨ ਗੁਰੂ ਨਾਨਕ ਓਵਰਸੀਜ਼ ਦੀ ਬ੍ਰਾਂਚ ਖੰਨਾ ਵਿਖੇ ਹੈ। ਸੋ ਗੁਰੂ ਮਹਾਰਾਜ ਨੇ ਧੰਨ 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 ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੰਨੇ ਜੋਗਾ ਕੀਤਾ ਕਿ ਅਸੀਂ ਆਪਣੀਆਂ ਛੋਟੀਆਂ ਭੈਣਾਂ ਦੀ ਕੁਛ ਨਾ ਕੁਛ ਹੈਲਪ ਕਰਕੇ ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਅੱਜ ਅੱਜ ਅਨਾਉਂਸ ਕਰ ਰਹੇ ਹਾਂ ਕਿ ਅਸੀਂ ਪੰਜ ਬੱਚਿਆਂ ਦੀ ਫੀਸ ਤੇ ਪੰਜ ਬੱਚਿਆਂ ਦੀ ਵੈਨ ਦਾ ਖਰਚਾ। ਐਡੀਸ਼ਨਲ ਜੋ ਮੈਮ ਨੇ ਕਿਹਾ ਕਿ ਜਿਹੜੇ ਬੱਚੇ ਸਪੋਰਟਸ ਕੋਟੇ 'ਚ ਨੇ, ਵਧੀਆ ਖੇਡਦੇ ਨੇ, ਸੋ ਉਹਨਾਂ ਨੂੰ ਹਰ ਤਰ੍ਹਾਂ ਦੀ ਲੋੜ ਹੁੰਦੀ ਹੈ, ਖੁਰਾਕ ਦੀ ਲੋੜ ਹੁੰਦੀ ਹੈ। ਸੋ ਮੈਮ, ਉਹਨਾਂ ਲਈ ਜੋ ਵੀ ਤੁਹਾਨੂੰ ਖੁਰਾਕ ਦੇ ਲਈ ਜੋ ਵੀ ਉਹਨਾਂ ਦਾ ਚਾਹੀਦਾ ਹੈਗਾ, ਉਹ ਤੁਸੀਂ ਇੱਕ ਵਾਰੀ ਲਿਸਟ ਬਣਾ ਕੇ ਸਾਨੂੰ ਜ਼ਰੂਰ ਦਿਓ ਤਾਂ ਕਿ ਬੱਚੇ ਉਹ ਸਪੋਰਟਸ ਆਪਣਾ ਜਿਹੜਾ ਆ ਤੁਹਾਨੂੰ ਫਸਟ ਪੋਜੀਸ਼ਨਸ ਲਿਆ ਕੇ ਦੇਣ ਤੁਹਾਡੀ ਸਟੇਟ 'ਚੋਂ। ਸੋ ਜਿਹੜੇ ਬੱਚੇ ਫਸਟ ਪੋਜੀਸ਼ਨ ਅਗਰ ਤੁਸੀਂ ਜਿੱਤਦੇ ਹੋ ਆਪਣੇ ਸਟੇਟ ਲੈਵਲ ਦੇ ਮੁਕਾਬਲੇ, ਸੋ ਉਹਨਾਂ ਬੱਚਿਆਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ। ਐਡੀਸ਼ਨਲੀ ਤੁਸੀਂ ਮਿਹਨਤ ਕਰਨੀ ਹੈ। ਜੋ ਬੋਰਡ ਦੀਆਂ ਕਲਾਸਿਸ ਨੇ, ਅੱਠਵੀਂ ਕਲਾਸ, ਦਸਵੀਂ ਕਲਾਸ ਤੇ ਬਾਰ੍ਹਵੀਂ ਕਲਾਸ ਦੀਆਂ ਜਿਹੜੀਆਂ ਵਿਦਿਆਰਥਣਾਂ, ਜੋ ਵੀ ਤੁਸੀਂ ਫਸਟ ਪੋਜੀਸ਼ਨ, ਸੈਕੰਡ ਤੇ ਥਰਡ ਪੋਜੀਸ਼ਨ ਤੇ ਜੋ ਬੱਚਾ ਵੀ ਆਏਗਾ, ਆਪਾਂ ਉਹਨਾਂ ਨੂੰ ਫਸਟ ਪੋਜੀਸ਼ਨ ਤੇ ਇਕਵੰਜਾ ਸੌ ਰੁਪਏ ਇਨਾਮ ਦੇਵਾਂਗੇ ਤੇ ਸੈਕੰਡ ਪੋਜੀਸ਼ਨ ਤੇ ਇਕੱਤੀ ਸੌ ਰੁਪਏ ਇਨਾਮ ਦੇਵਾਂਗੇ ਤੇ ਥਰਡ ਪੋਜੀਸ਼ਨ ਤੇ ਇੱਕੀ ਸੌ ਰੁਪਏ ਇਨਾਮ ਦੇਵਾਂਗੇ। ਸੋ ਤੁਸੀਂ ਸਾਰੇ ਸਾਡੀਆਂ ਛੋਟੀਆਂ ਭੈਣਾਂ ਹੋ, ਸਾਡੇ ਛੋਟੇ ਬੱਚੇ ਹੋ। ਅਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਹੈਗੇ ਆ। ਮੇਰੇ ਫਾਦਰ ਸਾਹਿਬ ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਨੇ ਹਮੇਸ਼ਾ ਸਾਨੂੰ ਇਹੀ ਕਿਹਾ ਕਿ ਅਗਰ ਕੋਈ ਵੀ ਕੰਮ ਕਰਨਾ ਹੈਗਾ ਤੇ ਉਹਦੇ ਵਿੱਚ ਦਸਵੰਧ ਜ਼ਰੂਰ ਕੱਢਣਾ ਹੈ। ਜੋ ਜੋ ਅਸੀਂ ਦਸਵੰਧ ਕੱਢ ਰਹੇ ਹਾਂ, ਉਹ ਤੁਹਾਡੀ ਹੈਲਪ ਤੇ ਲਗਾ ਰਹੇ ਹਾਂ ਤੇ ਵਾਹਿਗੁਰੂ ਸਾਨੂੰ ਹਮੇਸ਼ਾ, ਅੱਜ ਅਸੀਂ ਪੰਜ ਬੱਚਿਆਂ ਨੂੰ ਕਹਿ ਕੇ ਚੱਲੇ ਹਾਂ ਕਿ ਮੈਂ ਇਹ ਕਹਾਂਗੇ ਆਉਣ ਵਾਲੇ ਸਾਲ ਵਿੱਚ ਅਸੀਂ ਫਿਰ ਆਈਏ, ਜਦੋਂ ਤੁਹਾਡੇ ਰਿਜ਼ਲਟ ਆਉਣਗੇ ਤੇ ਅਸੀਂ ਪੰਜ ਦੀ ਜਗ੍ਹਾ ਤੋਂ ਦਸ ਬੱਚਿਆਂ ਦੀ ਜ਼ਿੰਮੇਵਾਰੀ ਲਈਏ। ਸੋ ਤੁਹਾਡਾ ਸਾਰੇ ਬੱਚਿਆਂ ਦਾ ਬਹੁਤ ਧੰਨਵਾਦ ਹੈ, ਇੱਥੋਂ ਦੇ ਸਟਾਫ ਦਾ ਬਹੁਤ ਧੰਨਵਾਦ ਹੈ। ਤੋਂ ਸਭ ਤੋਂ ਵੱਡਾ ਧੰਨਵਾਦ ਧੰਨ ਧੰਨ ਗੁਰੂ ਨਾਨਕ ਜੀ ਪਾਤਸ਼ਾਹ ਦਾ ਹੈ, ਜਿਨ੍ਹਾਂ ਨੇ ਸਾਨੂੰ ਇੰਨੇ ਜੋਗਾ ਕੀਤਾ ਕਿ ਅਸੀਂ ਤੁਹਾਡੇ ਬੱਚਿਆਂ ਦੀ ਜਾਂ ਤੁਹਾਡੀਆਂ ਛੋਟੀਆਂ ਭੈਣਾਂ ਦੀ ਹੈਲਪ ਕਰ ਸਕੀਏ। ਇੱਕ ਗੱਲ ਤੁਹਾਨੂੰ ਹੋਰ ਮੈਂ ਬੱਚਿਓ ਕਹਿਣਾ ਚਾਹਾਂਗਾ ਕਿ ਗੁਰਬਾਣੀ ਨਾਲ ਹਮੇਸ਼ਾ ਜੁੜ ਕੇ ਰਹੋ, ਠੀਕ ਹੈ? ਸੋ ਜੋ ਗੁਰਬਾਣੀ ਤੁਹਾਨੂੰ ਦੇ ਸਕਦੀ ਹੈ, ਉਹ ਕੋਈ ਹੋਰ ਕੁਛ ਨਹੀਂ ਦੇ ਸਕਦਾ। ਤੁਹਾਡੀ ਪੜ੍ਹਾਈ ਜ਼ਰੂਰੀ ਹੈ, ਤੁਹਾਡਾ ਮਿਹਨਤ ਜ਼ਰੂਰੀ ਹੈ, ਉਹਦੇ ਨਾਲ ਨਾਲ ਗੁਰਬਾਣੀ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਸੋ ਅਗਰ ਤੁਸੀਂ ਗੁਰਬਾਣੀ ਨਾਲ ਜੁੜ ਕੇ ਰਹੋਗੇ ਤਾਂ ਹਮੇਸ਼ਾ ਤਰੱਕੀ ਕਰੋਗੇ। ਸੋ ਮੇਰੀ ਉਮਰ ਇਸ ਟਾਈਮ ਮੈਨੂੰ ਅਠਾਈਵਾਂ ਸਾਲ ਹੈ ਤੇ ਅਸੀਂ ਹਮੇਸ਼ਾ ਗੁਰਬਾਣੀ ਨਾਲ ਜੁੜ ਕੇ ਰਹੇ ਹਾਂ। ਮਹਾਰਾਜ ਬਹੁਤ ਤਰੱਕੀਆਂ ਦਿੰਦੇ ਨੇ। ਮਿਹਨਤ ਹਰੇਕ ਕੋਈ ਕਰਦਾ ਹੈ, ਬਟ ਰੰਗ ਭਾਗ ਉਹਨਾਂ ਨੂੰ ਲੱਗਦੇ ਨੇ ਜਿਹੜੇ ਨਾਲ ਨਾਲ ਰੱਬ ਦਾ ਨਾਮ ਵੀ ਲੈਂਦੇ ਨੇ, ਗੁਰਬਾਣੀ ਨਾਲ ਜੁੜੇ ਰਹਿੰਦੇ ਨੇ। ਸੋ ਮਿਹਨਤ ਕਰੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲੋੜ ਹੈ, ਤੁਸੀਂ ਧੰਨ ਗੁਰੂ ਨਾਨਕ ਓਵਰਸੀਜ਼ ਦੇ ਪੇਜ ਤੇ ਜਾ ਕੇ ਉੱਥੇ ਨੰਬਰ ਲੈ ਕੇ ਤੁਸੀਂ ਸਾਨੂੰ ਕਦੇ ਵੀ ਕਾਲ ਕਰ ਸਕਦੇ ਹੋ। ਐਡੀਸ਼ਨਲੀ ਅਸੀਂ ਮੈਮ ਨੂੰ ਵੀ ਕਿਹਾ ਕਿ ਇਹਨਾਂ ਬੱਚਿਆਂ ਤੋਂ ਇਲਾਵਾ, ਜਿਹੜੇ ਪੰਜ ਬੱਚੇ ਅਸੀਂ ਅਨਾਉਂਸ ਕੀਤੇ ਨੇ, ਇਹਨਾਂ ਬੱਚਿਆਂ ਤੋਂ ਇਲਾਵਾ ਵੀ ਕਦੇ ਵੀ ਕਿਸੇ ਨੂੰ ਕੋਈ ਐਮਰਜੈਂਸੀ ਪੈਂਦੀ ਹੈ, ਕਿਸੇ ਦੀ ਫੈਮਿਲੀ 'ਚ ਕਿਸੇ ਨੂੰ ਕੋਈ ਐਮਰਜੈਂਸੀ ਪੈਂਦੀ ਹੈ, ਤੇ ਅਸੀਂ ਹਮੇਸ਼ਾ ਜਿੰਨੇ ਜੋਗੇ ਹੋਵਾਂਗੇ ਤੁਹਾਡਾ ਤੁਹਾਡੀ ਹੈਲਪ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹਨਾਂ ਸੇਵਾ ਦਾ ਮੌਕਾ ਦਿੱਤਾ। ਸਤਿ ਸ਼੍ਰੀ ਅਕਾਲ।
ਸਤਨਾਮ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਦੇ ਬੱਚਿਆਂ ਨੂੰ ਇਕਵੰਜਾ ਸੌ, ਇਕੱਤੀ ਸੌ ਤੇ ਇੱਕੀ ਸੌ ਦੀ ਜਿਹੜੇ ਵੀ ਬੱਚੇ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ ਨੂੰ ਦੇਣਗੇ। ਬਾਕੀ ਕਲਾਸਾਂ ਰਹਿ ਗਈਆਂ ਛੇਵੀਂ, ਸੱਤਵੀਂ, ਨੌਵੀਂ ਤੇ ਗਿਆਰ੍ਹਵੀਂ। ਇਹਨਾਂ ਦੇ ਮਨ ਨੂੰ ਵੀ ਸੱਟ ਵੱਜੀ ਬੱਚਿਆਂ ਦੇ। ਮੈਂ ਵੀ ਤੁਹਾਨੂੰ ਬੇਨਤੀ ਕਰਦਾ ਵੀ ਮਿਹਨਤ ਕਰੋ। ਇਹ ਚਾਰਾਂ ਕਲਾਸਾਂ ਨੂੰ ਮੈਂ ਵੀ ਮੈਂ ਸਨਮਾਨਿਤ ਕਰੂੰਗਾ ਤੁਹਾਡੇ ਸਾਰੀਆਂ ਕਲਾਸਾਂ ਨੂੰ। ਕਿਉਂ ਦੱਬ ਕੇ ਜਿਹੜੀਆਂ ਬੱਚੀਆਂ ਨੇ ਨਾ, ਬੱਚਿਆਂ ਦੀ ਜਿਹੜੀ ਪੜ੍ਹਾਈ ਆ, ਦੇਖੋ ਤੁਹਾਡੇ ਪੜ੍ਹਾਈ ਤੁਹਾਡੇ ਕੰਮ ਆਉਣੀ ਆ, ਹੋਰ ਕੁਛ ਨਹੀਂ ਕੰਮ ਆਉਣਾ। ਪੜ੍ਹਾਈ ਪੜ੍ਹਾਈ ਬਹੁਤ ਵੱਡੀ ਚੀਜ਼ ਆ। ਆਪਣੇ ਪਿੰਡ ਦਾ, ਸਾਡੇ ਪਿੰਡ ਦਾ ਇੱਕ ਰਿਕਾਰਡ ਆ ਇਹ ਵੀ ਜਿੰਨੇ ਪਰਿਵਾਰ ਸਾਡੇ ਬਾਹਰ ਗਏ ਆ, ਕਿ ਇੱਥੇ ਹਾਈ ਸਕੂਲ ਅਲੱਗਾ ਹਾਈ ਸਕੂਲ ਹੋਣ ਦੇ ਨਾਤੇ ਜਿਹੜਾ ਹਾਈ ਸਕੂਲ ਬੱਚੀਆਂ ਬਾਹਰੋਂ ਪੜ੍ਹਦੀਆਂ ਸੀ, ਨੱਬੇ ਪਰਸੈਂਟ ਪਰਿਵਾਰ ਲੜਕੀਆਂ ਲੈ ਕੇ ਗਏ ਨੇ, ਜਿਹੜਾ ਜਰਗ ਦਾ ਇੱਕ ਬਹੁਤ ਵੱਡਾ ਇਤਿਹਾਸ ਆ। ਕਿਉਂ ਲੈ ਕੇ ਗਏ ਆ? ਵੀ ਉਹ ਪੜ੍ਹੀਆਂ ਸੀ, ਬੱਚੀਆਂ ਪੜ੍ਹੀਆਂ ਸੀ, ਉਹ ਵਧੀਆ ਪੜ੍ਹੀ, ਆਪਣੇ ਉਹ ਘਰ ਵਧੀਆ ਘਰ ਚਲੇ ਗਈਆਂ। ਇਸ ਕਰਕੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਕਿ ਬੱਚਿਓ ਪੜ੍ਹੋ, ਪਰ ਵਿਦਿਆ ਵਿਦਿਆ ਹੀ ਤੁਹਾਡਾ ਬਹੁਤ ਵੱਡਾ ਉਹ ਆ ਉਪਰਾਲਾ। ਕਿ ਬਾਕੀ ਜਿਹੜਾ ਖੇਡਾਂ ਤੁਸੀਂ ਮੱਲਾਂ ਮਾਰਦੇ ਹੋ, ਇਹ ਤੁਹਾਡੀ ਬਹੁਤ ਵੱਡੀ ਦੇਣ ਆ। ਮੈਂ ਵੀ ਭੈਣ ਜੀ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਸਾਡਾ ਸਕੂਲ ਮੇਰਾ ਖਿਆਲ ਵੀ ਪੰਜਾਬ ਤੇ ਸਟੇਟ ਲੈਵਲ ਤੇ ਤਾਂ ਮੇਰਾ ਖਿਆਲ ਵੀ ਨਾਂ ਬਣ ਗਿਆ ਇਹਦਾ। ਵੀ ਭਵਨਦੀਪ ਜੀ ਬੈਠੇ, ਇਹ ਵੀ ਸਾਡੇ ਸਮਾਜ ਸੇਵੀ ਨੇ, ਵੀ ਸਾਨੂੰ ਤੁਸੀਂ ਦੱਸਿਆ ਕਰੋ, ਜੇ ਇਹਨਾਂ ਨੂੰ ਜਿਹੜੀ ਵੀ ਖੁਰਾਕ ਦੀ ਲੋੜ ਹੋਵੇ ਸਾਨੂੰ ਦੱਸ ਦਿਓ ਵੀ ਅਸੀਂ ਉਹਨੂੰ ਲਿਆ ਕੇ ਦੇਵਾਂਗੇ। ਵੀ ਇਸ ਪੱਖੋਂ ਨਾ ਤੁਸੀਂ ਆਪਣੇ ਬੈਠਾ ਸਤਨਾਮ ਸਿੰਘ ਜੀ ਤੇ ਸਾਨੂੰ ਇੱਕ ਮੁਰਗੀ ਉਹ ਲੱਭ ਗਈ, ਜਿਵੇਂ ਕਹਿੰਦੇ ਹੁੰਦੇ ਨੇ ਬਈ ਇਹ ਕਿਸੇ ਪੱਖੋਂ ਵੀ ਇਹਨਾਂ ਨੇ ਡੋਲਣਾ ਨਹੀਂ। ਤੇ ਮੈਂ ਫਿਰ ਤੁਹਾਨੂੰ ਅੰਤ ਦੇ ਵਿੱਚ ਬੇਨਤੀ ਕਰਦਾ ਕਿ ਵੀ ਕਿਸੇ ਗੱਲੋਂ ਘਬਰਾਇਓ ਨਾ, ਜਿਹੜਾ ਕਿ ਸਾਡਾ ਸਕੂਲ ਹੈ ਪੰਜਾਬ ਦੇ ਵਿੱਚੋਂ ਅਸੀਂ ਕਹਿੰਦੇ ਵੀ ਪਹਿਲੇ ਨੰਬਰ ਤੇ ਚਲੇ ਜਾਵੇ। ਅੰਤ ਦੇ ਵਿੱਚ ਮੈਂ ਸਤਨਾਮ ਸਿੰਘ ਜੀ ਦਾ ਤੇ ਲਾਲੀ ਜੀ ਦਾ, ਆਪਣੇ ਪੱਤਰਕਾਰ ਜਿਹੜੇ ਦੀਵੇ ਵਾਲੇ ਨੇ, ਭਵਨਦੀਪ ਜੀ ਦਾ, ਸਾਮਰ ਸਿੰਘ ਜੀ ਦਾ, ਗਿੱਲ ਸਾਹਿਬ ਦਾ ਵੀ ਮੈਂ, ਜਿਹੜੇ ਕਿ ਜਿਹਨੇ ਇਹਨਾਂ ਦੀ ਜਿਹਦੀ ਬਹੁਤ ਵੱਡੀ ਦੇਣ ਆ। ਨਹੀਂ ਆਮ ਟੀਚਰ ਪਤਾ ਕੀ ਆ, ਜਿਹੜੇ ਸਰਕਾਰੀ ਨੂੰ ਉਹ ਕਹਿੰਦੇ ਨੇ ਖੇਡਣਾ ਖੇਡਣ ਨਹੀਂ ਨਾ ਸਹੀ, ਪਰ ਇਹਨਾਂ ਦੀ ਬਹੁਤ ਵੱਡੀ ਦੇਣ ਇਹਨਾਂ ਦੀ ਆ। ਕਿਉਂਕਿ ਸਾਡਾ, ਮੈਂ ਬਾਹਰ ਵੀ ਕਿਹਾ ਸੀ ਕਿ ਜਿਹੜੇ ਸਾਡੇ ਸਕੂਲ ਦਾ ਸਟਾਫ ਆ, ਇੱਕ ਬਹੁਤ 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 ਵਧੀਆ ਸਟਾਫ ਆ, ਇਹਨਾਂ ਦੀ ਬਹੁਤ ਵੱਡੀ ਦੇਣ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਿ ਸਾਡੇ ਸਕੂਲ ਨੂੰ, ਸਾਡੇ ਸਕੂਲ ਦਾ ਨਾਂ ਨਹੀਂ ਉੱਚਾ ਹੋਇਆ, ਸਾਡੇ ਪਿੰਡ ਦਾ ਨਾਂ ਵੀ ਉੱਚਾ ਹੋਇਆ ਵੀ ਇਹ ਜਰਗ ਸਕੂਲ ਦੇ ਬੱਚੇ ਆ। ਸਾਨੂੰ ਵੀ ਇਸ ਗੱਲ ਦਾ ਬਹੁਤ ਵੱਡਾ ਮਾਣ ਹੋਣਾ ਚਾਹੀਦਾ ਕਿ ਸਾਡੇ ਪਿੰਡ ਦਾ ਇਹਨਾਂ ਨੇ ਪੰਜਾਬ ਦੇ ਵਿੱਚ, ਸਟੇਟ ਦੇ ਵਿੱਚ ਨਾਂ ਉੱਚਾ ਕੀਤਾ। ਮੈਂ ਦੁਬਾਰਾ ਫਿਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ, ਤੁਹਾਨੂੰ ਹੁਣ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਇਨਾਮ ਅਨਾਉਂਸ ਹੋ ਗਏ। ਹੁਣ ਤੁਹਾਡੇ ਤੇ ਆ ਵੀ ਕਿਹਨੇ ਕਿਹਨੇ ਇਨਾਮ ਲੈਣ ਲਈ ਇੱਥੇ ਖੜਨਾ ਅਗਲੀ ਵਾਰ।
ਠੀਕ ਆ? ਵਾਅਦਾ ਕਰੋ ਆਪਦੇ ਆਪ ਦੇ ਨਾਲ, I will, ਮੈਂ ਲਊਂ, ਠੀਕ ਆ ਨਾ? ਤਾਂ ਹੀ ਲਓਗੇ। ਤੇ ਮੈਂ ਲੇਟ ਆਏ ਨੇ ਵੀਰ ਜੀ ਸਰਦਾਰ ਭਵਨਪ੍ਰੀਤ ਸਿੰਘ ਜਰਗ ਤੋਂ, ਇਹਨਾਂ ਦਾ ਵੀ welcome ਕਰਦੀ ਹਾਂ। ਦੇਖੋ ਬੇਟੇ, ਜੇ ਇਹ ਆਏ, ਵੀਰ ਜੀ ਲੈ ਕੇ ਆਏ, ਮੈਂ ਹੈਰਾਨ ਰਹਿ ਗਈ ਵੀ ਅਠਾਈ ਸਾਲ ਦੀ ਉਮਰ ਵਿੱਚ ਜਿੱਥੇ ਜਿੱਥੇ ਤੱਕ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਕਿਹੜਾ ਕਰੀਅਰ ਚੂਜ਼ ਕਰਨਾ ਹੈ, ਇੰਨਾ ਸਟੈਬਲਿਸ਼ ਹੋ ਗਿਆ ਬੰਦਾ, ਤਾਂ ਮਹਾਰਾਜ ਦੀ ਕਿਰਪਾ। ਜਿਹੜੀ ਇਹਨਾਂ ਨੇ ਪੜ੍ਹਾਈ ਦੇ ਨਾਲ ਇੱਕ ਗੱਲ ਸਾਨੂੰ ਹੋਰ ਦੱਸੀ ਆ ਵੀ ਆਪਦੇ ਗੁਰੂ ਨਾਲ ਜੁੜੋ, ਜੋ ਵੀ ਤੁਹਾਡਾ ਧਰਮ ਆ ਉਹਦਾ ਸਤਿਕਾਰ ਕਰੋ। ਜਿਹੜੀਆਂ ਸਾਨੂੰ ਉਹਨਾਂ ਨੇ ਸੰਖਿਆਵਾਂ ਦਿੱਤੀਆਂ ਹੋਈਆਂ ਨੇ, ਰੋਜ਼ ਆਪਦਾ ਨਿਤਨੇਮ ਬਣਾਵੋ। ਜੇ ਅੱਜ ਇੱਥੇ ਤੱਕ ਪਹੁੰਚੇ ਨੇ, ਇਹਨਾਂ ਦੀ ਬਿਲਕੁਲ ਸੱਚੀ ਗੱਲ ਆ ਵੀ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਨਾਲ ਹੀ ਪਹੁੰਚੇ। ਮਹਾਰਾਜ ਸਾਡੇ ਤੇ, ਸਮੂਹ ਸਟਾਫ ਤੇ, ਸਾਡੀ ਬੱਚੀਆਂ ਤੇ ਵੀ ਕਿਰਪਾ ਕਰੇ ਵੀ ਅਸੀਂ ਵੀ ਕਦੇ ਇੰਨੇ ਜੋਗੇ ਹੋਈਏ। ਬਹੁਤ ਬਹੁਤ ਧੰਨਵਾਦ। ਤੇ ਸਾਡੀ ਦੋ ਬੇਟੀਆਂ ਨੇ ਇੱਕ ਗੀਤ ਹੋਰ ਸੁਣਾਉਣਾ ਬੇਟੇ, ਉਸ ਤੋਂ ਬਾਅਦ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੀ ਤਾਂ ਨਿਮਾਣੀ ਜਿਹੀ ਕੋਸ਼ਿਸ਼ ਹੈ, ਛੋਟੀ ਜਿਹੀ ਟਰਾਫੀ ਹੈ, ਇਹਨਾਂ ਦਾ ਦੇਣ ਬਹੁਤ ਹੈ ਸਮੂਹ ਸਟਾਫ ਵੱਲੋਂ ਫਿਰ ਬਹੁਤ।
ਤੇ ਸਾਰੇ ਪਿਆਰੇ ਵਿਦਿਆਰਥੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਵਜੋਤ ਕੌਰ ਤੁਹਾਡੇ ਸਾਹਮਣੇ ਇੱਕ ਧਾਰਮਿਕ ਗੀਤ ਪੇਸ਼ ਕਰਨ ਜਾ ਰਹੀ ਹਾਂ। ਖੜੇ ਹਾਂ ਸੇਵਾਲੀ ਹੱਥ ਜੋੜ ਕੇ, ਖੜੇ ਹਾਂ ਸੇਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਇਹੋ ਫਰਿਆਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਇਹੋ ਫਰਿਆਦ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੇ ਜਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਮਾਇਆ ਦੇ ਪਤਾਵੇ ਵਿੱਚ ਆਣ ਕੇ ਜੀ ਭੁੱਲ ਗਏ ਆਂ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀਵਾਂ ਮੱਤ ਉੱਚੀ ਬਖਸ਼ੋ, ਮਨ ਨੀਵਾਂ ਮੱਤ ਉੱਚੀ ਬਖਸ਼ੋ, ਦੇਵੋ ਸ਼ੁਭ ਗੁਣਾਂ ਦਾ ਗਿਆਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵੈਰੀ ਤੇ ਬੇਗਾਨਾ ਕੋਈ ਦਿਸੇ ਨਾ, ਜਦੋਂ ਵੇ ਵੇਲੇ ਹੋ ਹੱਥ ਜੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਹੀ ਭਰੋਸਾ ਤੇਰਾ ਤਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਤੇਰੀ ਨੇ ਤੇਰਾ ਨਾਮ ਚਮਕਾਉਣਾ ਜੱਗ ਤੇ, ਬਾਬਾ ਦਾਗ ਨਾ ਲਵਾਈ ਕਦੇ ਵੀ, ਮੈਨੂੰ ਮਾਣ ਤੇਰੀ ਚਿੱਟੀ ਪੱਗ ਤੇ। ਧੀ ਕੁੱਖ ਵਿੱਚ ਨਹੀਂ ਮੁਕਾਈ ਦੀ, ਤਾਂ ਹੀ ਜੱਗ ਵਿੱਚ ਸੋਭਾ ਬਣਦੀ। ਕਦੇ ਸਮਝੀ ਨਾ ਬੋਝ ਧੀ ਨੂੰ, ਜੋ ਤੇਰਾ ਪੁੱਤਰਾਂ ਤੋਂ ਵੱਧ ਕਰਦੀ। ਕਦੇ ਦਿਲ ਤੇ ਨਾ ਲਾਈ ਗੱਲ ਨੂੰ, ਕਿ ਧੀਆਂ ਤੇਰੇ ਸਿਰ ਉੱਤੇ ਭਾਰ ਨੇ। ਮੂੰਹ ਬੰਦ ਕਰਨੇ ਨੇ ਉਹਨਾਂ ਦੇ, ਜਿਹੜੇ ਰਹਿੰਦੇ ਤੈਨੂੰ ਤਾਨੇ ਮਾਰਦੇ। ਰੱਬ ਬਾਂਹ ਫੜਦਾ ਏ ਉਸ ਦੀ, ਦੁਨੀਆ ਰਹਿੰਦੀ ਜਿੱਥੋਂ ਪਾਸੇ ਵੱਟਦੀ। ਕਦੇ ਸਮਝੀ ਨਾ ਬੋਝ ਧੀ ਨੂੰ, ਜੋ ਤੇਰਾ ਪੁੱਤਰਾਂ ਤੋਂ ਵੱਧ ਕਰਦੀ। ਸਾਡੇ ਅੱਠਵੇਂ ਗੁਰਾਂ ਨੇ ਬਾਬਲਾ ਧੀਆਂ ਮਾਰਨੇ ਤੋਂ ਮਨਾ ਕੀਤਾ ਏ। ਜਿਹਨੇ ਕੁੱਖ ਵਿੱਚ ਧੀ ਮਾਰੀ ਐ, ਉਹਨੂੰ ਮਿਲਣੋਂ ਵੀ ਮਨਾ ਕੀਤਾ ਏ। ਧੀਆਂ ਮਾਰਨੇ ਵਾਲੇ ਦੀ ਬਾਬਲਾ ਸੇਵਾ ਲੇਖੇ ਵਿੱਚ ਨਹੀਂ ਲੱਗਦੀ। ਕਦੇ ਸਮਝੀ ਨਾ ਬੋਝ ਧੀ ਨੂੰ, ਜੋ ਤੇਰਾ ਪੁੱਤਰਾਂ ਤੋਂ ਵੱਧ ਕਰਦੀ। ਧੀਆਂ ਹੁੰਦੀਆਂ ਸ਼ਿੰਗਾਰ ਵਿਹੜੇ ਦਾ, ਜਿਨ੍ਹਾਂ ਬਿਨਾਂ ਜੱਗ ਸੁੰਨਾ ਲੱਗਦਾ। ਹੌਲੀ ਹੌਲੀ ਖਾਲੀ ਹੋ ਜਾਊਗਾ ਜਿਹੜਾ ਚਿੜੀਆਂ ਚੰਬਾ ਵਸਦਾ। ਰਹੇ ਬਾਬਲ ਦਾ ਵਿਹੜਾ ਖਿੜਿਆ, ਬਾਬੇ ਨਾਨਕ ਤੋਂ ਉਮੀਦ ਮੰਗਦੀ। ਕਦੇ ਸਮਝੀ ਨਾ ਬੋਝ ਧੀ ਨੂੰ, ਜੋ ਤੇਰਾ ਪੁੱਤਰਾਂ ਤੋਂ ਵੱਧ ਕਰਦੀ। ਕਦੇ ਸਮਝੀ ਨਾ ਬੋਝ ਧੀ ਨੂੰ, ਜੋ ਤੇਰਾ ਪੁੱਤਰਾਂ ਤੋਂ ਵੱਧ ਕਰਦੀ। ਧੰਨਵਾਦ।
ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਪਿਆਰੇ ਪੱਤਰਕਾਰ ਲਾਲੀ ਜੀ ਅਤੇ ਅਜਮੇਰ ਸਿੰਘ ਜੀ ਦੀਵਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਇੱਕ ਸਾਡੇ ਛੋਟੇ ਜਿਹੇ ਨਿੱਕੇ ਸੁਨੇਹੇ 'ਤੇ ਪਹੁੰਚ ਜਾਂਦੇ ਨੇ। ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਜਾਂ ਕੋਈ ਹੋਰ ਵੀ ਕੰਮ ਨੇ, ਉਹ ਦੇਸ਼ਾਂ ਵਿਦੇਸ਼ਾਂ ਨੂੰ ਪਹੁੰਚਾਉਂਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਲਾਲੀ, ਜਿਹੜਾ ਅੱਜ ਦਾ ਪ੍ਰੋਗਰਾਮ ਆ, ਖੰ ਤਕਰੀਬਨ ਢਾਈ ਤਿੰਨ ਕੁ ਮਹੀਨੇ ਪਹਿਲਾਂ ਧੰਨ ਗੁਰੂ ਨਾਨਕ ਓਵਰਸੀਜ਼ ਇਹਨਾਂ ਨੇ ਉੱਥੇ ਆਪਣਾ ਸ਼ੁਰੂ ਕਰਿਆ ਸੀ ਦਫ਼ਤਰ, ਅਤੇ ਉੱਥੇ ਮੈਨੂੰ ਵੀ ਇਹਨਾਂ ਨੇ ਬੁਲਾਇਆ ਸੀਗਾ। ਜਿਨ੍ਹਾਂ ਨੇ ਉਦਘਾਟਨ ਕੀਤਾ, ਅਸੀਂ ਉੱਥੇ ਚਲੇ ਗਏ। ਉਦਘਾਟਨ ਤਾਂ ਉੱਦਣ ਇਹਨਾਂ ਨਾਲ ਜ਼ਿਆਦਾ ਗੱਲਬਾਤ ਨਹੀਂ ਹੋਈ। ਫਿਰ ਉਸ ਦੋ ਤਿੰਨ ਦਿਨ ਕਿਤੇ ਬਾਅਦ ਮੈਂ ਫਿਰ ਇਹਨਾਂ ਦੇ ਦਫ਼ਤਰ ਵਿੱਚ ਗਿਆ ਅਤੇ ਨਾਲ ਮੇਰੇ ਸਰਦਾਰ ਅਮਰ ਸਿੰਘ ਜੀ ਸੀ। ਉਹਨਾਂ ਨੇ ਇਹਨਾਂ ਨੂੰ ਦੱਸਿਆ ਵੀ ਇਹ ਵੀ ਸਮਾਜ ਸੇਵਾ ਕਰਦੇ ਆ। ਇਹ ਫਿਰ ਮੈਨੂੰ ਕਹਿੰਦੇ ਕਹਿੰਦੇ ਵੀ ਮੈਨੂੰ ਵੀ ਦੱਸੋ ਵੀ ਮੈਂ ਕਿੱਥੇ ਆਪਦੀ ਜਿਹੜਾ ਦਸਵੰਧ ਆ ਉੱਥੇ ਕੱਢਾਂ।
ਹਾਂਜੀ।
ਮੈਂ ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਿਹੜਾ ਤੁਹਾਡਾ ਅਸਲੀ ਦਸਵੰਧ ਆ ਵੀ ਉਹ ਸਕੂਲ ਦੇ ਸਾਡੇ ਜਿਹੜੇ ਬੱਚੇ ਆ ਨਾ, ਸਰਕਾਰੀ ਹਾਈ ਕੰਨਿਆ ਸਕੂਲ ਜਰਗ, ਇੱਥੇ ਪੰਜਾਬ ਦੇ ਵਿੱਚ ਸ਼ਾਇਦ ਇਹ ਪਹਿਲਾ ਪਿੰਡ ਸੀ ਪਹਿਲਾਂ ਜਿੱਥੇ ਕਿ ਸਰਕਾਰੀ ਕੰਨਿਆ ਹਾਈ ਸਕੂਲ ਲੜਕੀਆਂ ਦਾ ਲਹਿਦਾ ਸੀ ਅਤੇ ਲੜਕਿਆਂ ਦਾ ਲਹਿਦਾ। ਅਤੇ ਹੁਣ ਸਾਡਾ ਜਿਹੜਾ ਸਟਾਫ ਹੈ ਇੱਥੇ ਹਾਈ ਹਾਈ ਸਕੂਲ ਜਰਗ ਦਾ ਕੰਨਿਆ ਦਾ, ਬਹੁਤ ਹੀ ਵਧੀਆ ਸਟਾਫ ਆ। ਇੱਥੇ ਬੱਚੇ ਬਹੁਤ ਹੀ ਵਧੀਆ ਵਿੱਦਿਆ ਪ੍ਰਾਪਤ ਕਰਕੇ, ਵਧੀਆ ਨੰਬਰ ਪ੍ਰਾਪਤ ਕਰਕੇ ਇੱਥੋਂ ਆਪਣੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ। ਬਾਕੀ ਇੱਥੇ ਇੱਕ ਜਿਹੜੀ ਬਹੁਤ ਵੱਡੀ ਇਹਦੀ ਆਪਣੇ ਵੈਨ ਲਾਈ ਹੈ ਇਹਨਾਂ ਨੇ, ਵੈਨ ਤੋਂ ਬੱਚੇ ਬਾਹਰਲੇ ਪਿੰਡਾਂ ਦੇ ਵਿੱਚੋਂ ਆਉਂਦੇ ਆ।
ਹੂੰ। ਹੂੰ।
ਕਾਫੀ ਬੱਚੇ ਇਹੋ ਜਿਹੇ ਆ, ਮੇਰਾ ਖਿਆਲ ਵੀ ਭੈਣ ਜੀ ਨੇ ਦੱਸਿਆ ਵੀ ਦਸ ਪੰਦਰਾਂ ਬੱਚੇ ਜਿਨ੍ਹਾਂ ਦੇ ਪੇਰੈਂਟਸ ਹੈ ਨਹੀਂ, ਕਿਸੇ ਦੇ ਮਾਤਾ ਨਹੀਂ, ਕਿਸੇ ਦੇ ਪਿਤਾ ਨਹੀਂ, ਕਿਸੇ ਦੇ ਕੋਈ ਪੜ੍ਹਾ ਨਹੀਂ ਸਕਦਾ।
ਹੂੰ।
ਉਸ ਕਰਕੇ ਕੁਛ ਮੇਰੇ ਖਿਆਲ ਦਸ ਬਾਰਾਂ ਬੱਚਿਆਂ ਦੀ ਫੀਸ ਤਾਂ ਮੈਂ ਦਿੰਦਾ ਨਾ, ਟਿਊਸ਼ਨ ਫੀਸ ਅਤੇ ਆਪਣੇ ਵੈਨ ਫੀਸ। ਫਿਰ ਮੈਂ ਇਹਨਾਂ ਨੂੰ ਬੇਨਤੀ ਕੀਤੀ, ਇਹ ਕਹਿੰਦੇ ਵੀ ਮੈਨੂੰ ਵੀ ਦੱਸੋ। ਹੁਣ ਇਹ ਪੰਜ ਬੱਚਿਆਂ ਦੀ ਟਿਊਸ਼ਨ ਫੀਸ ਅਤੇ ਪੰਜ ਬੱਚਿਆਂ ਪੰਜ ਬੱਚਿਆਂ ਦੀ ਵੈਨ ਦੀ ਫੀਸ ਦਿਆ ਕਰਨਗੇ।
ਠੀਕ ਹੈ।
ਅਤੇ ਹੋਰ ਇਹਨਾਂ ਨੇ ਕਿਹਾ ਵੀ ਜਿਹੜੇ ਪਲੱਸ ਵਨ ਅਤੇ ਪਲੱਸ ਟੂ ਚੋਂ ਬੱਚੇ ਫਸਟ, ਸੈਕਿੰਡ, ਥਰਡ ਆਉਣਗੇ, ਉਹਨਾਂ ਬੱਚਿਆਂ ਨੂੰ ਇਕਵੰਜਾ ਸੌ, ਇਕੱਤੀ ਸੌ ਅਤੇ ਇੱਕੀ ਸੌ ਦੀ ਇਹ ਆ ਕੇ ਸਨਮਾਨਿਤ ਕਰਨਗੇ। ਹੋਰ ਵੀ ਇਹ ਬਹੁਤ ਵਧੀਆ ਦਾਨੀ ਨੇ। ਮੇਰਾ ਖਿਆਲ ਵੀ ਸ਼ਾਇਦ ਵੀ ਜਿਹੜੇ ਅੱਜ ਦੇ ਪ੍ਰੋਗਰਾਮ ਤੋਂ ਖੁਸ਼ ਹੋ ਕੇ ਵੀ ਇਹ ਜ਼ਰੂਰ ਆਪਣਾ ਹੌਸਲਾ ਜ਼ਰੂਰ ਵਧਾ ਵਧਾਇਆ ਕਰਨਗੇ।
ਹੂੰ।
ਇਹ ਇੱਕ ਵਿੱਦ ਜਿਹੜੀ ਵਿੱਦਿਆ ਬਹੁਤ ਵੱਡਾ ਦਾਨ ਆ, ਬਹੁਤ ਵੱਡਾ ਦਾਨ ਆ, ਇਹਦੇ ਵਰਗਾ ਦਾਨ ਕੋਈ ਨਹੀਂ ਹੈ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਜਿਹੜੇ ਸਾਡੇ ਬੱਚੇ ਆ, ਇਹਨਾਂ ਦਾ ਅਸੀਂ ਵੱਧ ਤੋਂ ਵੱਧ ਜਿਹੜੇ ਸਕੂਲ ਦਾ ਵੱਧ ਤੋਂ ਵੱਧ ਅਸੀਂ ਇੱਥੇ ਆ ਕੇ ਦੇਖ ਕੇ ਜੋ ਵੀ ਇਹਨਾਂ ਦੀਆਂ ਲੋੜਾਂ ਨੇ ਸਾਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਮੈਂ ਤਾਂ ਫਿਰ ਅੰਤ ਦੇ ਵਿੱਚ ਆਪਣੇ ਸਰਕਾਰੀ ਸਕੂਲ ਹਾਈ ਸਕੂਲ ਦੇ ਆਪਣੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਇੱਕ ਬਹੁਤ ਹੀ ਜ਼ਿਆਦਾ ਮਿਹਨਤ ਕਰਾਉਂਦੇ ਆ।
ਹੂੰ।
ਸਾਡੇ ਇੱਕ ਜਿਹੜਾ ਸਕੂਲ ਆ ਹਾਈ ਸਕੂਲ, ਇਹਦੀ ਇੱਕ ਬਹੁਤ ਵੱਡੀ ਜਿਹੜੀ ਰਸੈਸ ਆ ਨਾ, ਉਹ ਅਸੀਂ ਸਾਡੇ ਬੱਚੇ ਨਹੀਂ ਬਾਹਰ ਜਾਂਦੇ।
ਹੂੰ।
ਇੱਕ ਬਹੁਤ ਵੱਡੀ ਦੇਣ ਆ ਇਹ ਜਿਹੜੀ ਟੀਚਰਾਂ ਦੀ ਆ, ਵੀ ਉਹ ਜਦੋਂ ਵੀ ਉਹ ਸਕੂਲ ਦੇ ਵਿੱਚ ਆ ਗਏ ਤੇ ਛੁੱਟੀ ਵੇਲੇ ਉਹਨਾਂ ਨੇ ਬਾਹਰ ਜਾਣਾ, ਤੇ ਉਦੋਂ ਪਹਿਲਾਂ ਪਿੰਡ ਦੇ ਬੱਚੇ ਵੀ ਨਹੀਂ ਪਿੰਡ ਦੇ ਵਿੱਚ ਜਾਂਦੇ। ਮੈਂ ਇਸ ਗੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੰਤ ਦੇ ਵਿੱਚ ਮੈਂ ਸਤਨਾਮ ਸਿੰਘ ਜੀ ਦਾ, ਜਿਹੜੇ ਕਿ ਧੰਨ ਗੁਰੂ ਨਾਨਕ ਓਵਰਸੀਜ਼ ਵਾਲੇ ਨੇ, ਇਹ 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 ਨਾ ਐਕਚੁਅਲੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਗੈਰਾ ਬੱਚਿਆਂ ਨੂੰ ਭੇਜਦੇ ਆ। ਬਹੁਤ ਵਧੀਆ ਕੰਮ ਆ ਇਹਨਾਂ ਦਾ, ਇੱਕ ਨੰਬਰ ਦਾ ਕੰਮ ਆ, ਕੋਈ ਲਾਲਚ ਨਹੀਂ। ਬਹੁਤ ਮੈਂ ਦੋ ਤਿੰਨ ਬੱਚਿਆਂ ਇਹਨਾਂ ਨੂੰ ਦਿੱਤੇ ਆ ਵੀ ਬਹੁਤ ਵਧੀਆ ਗਰੀਬਾਂ ਦੀ ਵੀ ਮਦਦ ਕਰਦੇ ਆ ਇਹ। ਮੈਂ ਤਾਂ ਇਹਨਾਂ ਨੂੰ ਇਹੀ ਕਹਿੰਦਾ ਵੀ ਦਿਨ ਦੁੱਗਣੀ ਤੇ ਚਾਰ ਆਪਣੀ ਤਰੱਕੀ ਕਰਦੇ ਰਹਿਣ। ਤੇ ਅੰਤ ਦੇ ਵਿੱਚ ਮੈਂ ਲਾਲੀ ਜੀ ਦਾ ਤੇ ਦੀਵੇ ਤੋਂ ਅਜਮੇਰ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਇੱਕ ਨਿੱਕੇ ਜਿਹੇ ਸੁਨੇਹੇ ਤੇ ਬਿਨਾਂ ਲਾਲਚ ਤੋਂ ਆਪਣੇ ਪਹੁੰਚ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਾਰਾ ਜਿਹੜਾ ਸ਼੍ਰੇਅ ਮੈਂ ਸਰਦਾਰ ਰਵਿੰਦਰ ਸਿੰਘ ਜੀ ਨੂੰ ਦੇਣਾ ਚਾਹੁੰਦਾ, ਕਿਉਂਕਿ ਥੋੜ੍ਹੇ ਟਾਈਮ ਦੋ ਤੋਂ ਤਿੰਨ ਮਹੀਨੇ ਪਹਿਲਾਂ ਮੈਂ ਇਹਨਾਂ ਨੂੰ ਮਿਲਿਆ ਸੀਗਾ ਔਰ ਇਹਨਾਂ ਦੀਆਂ ਗੱਲਾਂ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ। ਬਹੁਤ ਵੱਡੇ ਸਮਾਜ ਸੇਵੀ ਨੇ। ਸੋ ਧੰਨ ਗੁਰੂ ਨਾਨਕ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਵੀ ਇਹ ਸਬੱਬ ਮਿਲਿਆ ਕਿ ਅਸੀਂ ਵੀ ਅ, ਜਿਹੜਾ ਆ ਇਸ ਸੇਵਾ ਦੇ ਵਿੱਚ ਹਿੱਸਾ ਪਾਈਏ। ਸੋ ਇਹਨਾਂ ਦੇ ਨਾਲ ਗੱਲਬਾਤ ਕਰਕੇ ਸੋ ਅੱਜ ਅਸੀਂ ਜਰਖ ਪਿੰਡ ਦੇ ਵਿੱਚ ਸਰਕਾਰੀ ਸਕੂਲ, ਜੋ ਕੰਨਿਆ ਅ, ਸਰਕਾਰੀ ਸਕੂਲ ਹੈਗਾ, ਹਾਈ ਸਕੂਲ ਹੈ, ਉੱਥੇ ਪਹੁੰਚੇ ਹਾਂ। ਸੋ ਗੁਰੂ ਮਹਾਰਾਜ ਨੇ ਸੇਵਾ ਲਾਈ ਹੈ ਕਿ ਅ, ਅਸੀਂ ਜਿਹੜੇ ਬੱਚੇ ਆਪਣੀ ਫੀਸ ਨਹੀਂ ਭਰ ਸਕਦੇ, ਸੋ ਉਹਨਾਂ ਪੰਜ ਬੱਚਿਆਂ ਦੀ ਅਸੀਂ ਜਿਹੜਾ ਆ ਵੈਨ ਦਾ ਖਰਚਾ ਤੇ ਪੰਜ ਬੱਚਿਆਂ ਦੀ ਜਿਹੜਾ ਆ ਟਿਊਸ਼ਨ ਫੀਸ ਦਾ ਖਰਚਾ ਅ, ਗੁਰੂ ਮਹਾਰਾਜ ਦੀ ਕਿਰਪਾ ਨਾਲ ਗੁਰੂ ਸਾਹਿਬ ਨੇ ਸਾਨੂੰ ਸੇਵਾ ਜਿਹੜੀ ਦਿੱਤੀ ਹੈਗੀ ਹੈ ਤੇ ਉਹ ਅਸੀਂ ਸਿਰ ਝੁਕਾ ਕੇ ਹਮੇਸ਼ਾ ਨਿਭਾਵਾਂਗੇ। ਤੇ ਮੈਂ ਬਹੁਤ ਧੰਨਵਾਦੀ ਹਾਂ ਇੱਥੋਂ ਦੇ ਸਾਰੇ ਸਟਾਫ ਦਾ ਤੇ ਫਿਰ ਇੱਕ ਵਾਰੀ ਅ, ਸਾਬਕਾ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਹ ਜਿਹੜਾ ਸੇਵਾ ਦਾ ਮੌਕਾ ਦਵਾਇਆ ਹੈਗਾ ਆ। ਸੋ ਅਸੀਂ ਵੀ ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਹਾਂ ਜੀ। ਸੋ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਅੱਜ ਗੁਰੂ ਮਹਾਰਾਜ ਨੇ ਕਿਸੇ ਦੀ ਹੈਲਪ ਕਰਨ ਜੋਗੇ ਜਾਂ ਅ, ਕੀਤਾ ਹੈਗਾ ਆ। ਸੋ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹ ਕੇ ਬਹੁਤ ਤਰੱਕੀ ਕਰਨ। ਸੋ ਅੱਜ ਦੇ ਟਾਈਮ 'ਚ ਥੋੜ੍ਹਾ ਜਿਹਾ ਅਸੀਂ ਇਹ ਕਹਿ ਸਕਦੇ ਹਾਂ ਕਿ ਅ, ਸਰਕਾਰੀ ਸਕੂਲ ਨੂੰ ਮਹੱਤਵ ਘੱਟ ਦਿੱਤਾ ਜਾਂਦਾ, ਪਰ ਜਿਹੋ ਜਿਹੀ ਪੜ੍ਹਾਈ ਜਿਹੜੀ ਸਰਕਾਰੀ ਸਕੂਲਾਂ 'ਚ ਹੁੰਦੀ ਹੈ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਸਕੂਲਾਂ 'ਚ ਵੀ ਹੁੰਦੀ ਹੈਗੀ ਹੈ। ਸੋ ਮੈਂ ਇਹੀ ਅ, ਇੱਥੇ ਦੇ ਬੱਚਿਆਂ ਨੂੰ ਕਹੂੰਗਾ ਕਿ ਗੁਰੂ ਮਹਾਰਾਜ ਨਾਲ ਜੁੜਨ, ਜੋ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਸੁਨੇਹਾ ਸੀਗਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਸ ਸੁਨੇਹੇ ਨੂੰ ਹਮੇਸ਼ਾ ਇਹ ਬੱਚੇ ਆਪਣੇ ਨਾਲ ਰੱਖਣ ਤੇ ਕਿਰਤ ਕਰਦੇ ਰਹਿਣ, ਮਿਹਨਤ ਕਰਦੇ ਰਹਿਣ, ਪੜ੍ਹਾਈ ਕਰਦੇ ਰਹਿਣ ਜਿੰਨਾ ਹੋ ਸਕਿਆ। ਇਹਨਾਂ ਪੰਜ ਬੱਚਿਆਂ ਤੋਂ ਇਲਾਵਾ ਵੀ ਜੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਜੋ ਮੈਂ ਇੱਥੇ ਦੇ ਟੀਚਰ ਸਾਹਿਬਾਨਾਂ ਨੂੰ ਕਹਾਂਗਾ ਕਿ ਜੋ ਵੀ ਹੈਲਪ ਮੇ ਸਾਡੇ ਹੈਂਡ ਤੋਂ ਚਾਹੀਦੀ ਹੈਗੀ, ਤੁਹਾਨੂੰ ਗੁਰੂ ਨਾਨਕ ਓਵਰਸੀਜ਼ ਵੱਲੋਂ ਚਾਹੀਦੀ ਹੋਵੇਗੀ, ਅਸੀਂ ਉਸ ਲਈ ਹਮੇਸ਼ਾ ਤਿਆਰ ਹਾਂ। ਸੋ ਅ, ਧੰਨਵਾਦ ਸਾਰੇ ਅਧਿਆਪਕਾਂ ਦਾ, ਸਰਦਾਰ ਜੀ ਦਾ, ਤੇ ਸਾਨੂੰ ਇਹ ਸੇਵਾ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।